Punjabi Singer Khan Saab ਦੀ ਮਾਤਾ ਦਾ ਅੱਜ ਜਦੋਂ ਸਪੁਰਦ ਏ ਖਾਕ ਕੀਤਾ ਗਿਆ ਤਾਂ ਉਸ ਵੇਲੇ ਸੈਂਕੜੇ ਗਿਣਤੀ ਦੇ ਵਿੱਚ ਜਿੱਥੇ ਉਹਨਾਂ ਦੇ ਚਾਹਵਾਨ ਪਹੁੰਚੇ, ਖਾਨ ਸਾਹਿਬ ਦੀਆਂ ਅੱਖਾਂ ਦੇ ਵਿੱਚ ਇੰਨੇ ਜ਼ਿਆਦਾ ਹੰਝੂ ਤੇ ਉਹਨਾਂ ਵੱਲੋਂ ਮਾਤਾ ਦੀ ਤਸਵੀਰ ਉੱਤੇ ਜਦ ਫੁੱਲ ਚੜਾ ਕੇ ਸ਼ਰਧਾਂਜਲੀ ਦਿੱਤੀ ਗਈ ਤਾਂ ਉੱਥੇ ਉਹਨਾਂ ਦੇ ਸਾਰੇ ਚਾਹਵਾਨ ਉਹਨਾਂ ਦੇ ਨਾਲ ਸੀਗੇ। ਖਾਨ ਸਾਹਿਬ ਦੀ ਮਾਤਾ ਦਾ ਇਸਲਾਮਿਕ ਰੀਤੀ ਰਿਵਾਜਾਂ ਦੇ ਨਾਲ ਸਪੁਰਦ ਖਾਕ ਕੀਤਾ ਗਿਆ। ਦੱਸਿਆ ਜਾ ਰਿਹਾ ਲੁਧਿਆਣਾ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਉਹਨਾਂ ਨੇ ਦਮ ਤੋੜਿਆ ਏ। ਲਗਾਤਾਰ ਡਾਕਟਰਾਂ ਦੀ ਦੇਖਭਾਲ ਦੇ ਵਿੱਚ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ, ਪਰ ਡਾਕਟਰਾਂ ਨੇ ਦੱਸਿਆ ਲਗਾਤਾਰ ਉਹਨਾਂ ਦੀ ਹਾਲਤ ਖਰਾਬ ਹੀ ਹੁੰਦੀ ਜਾ ਰਹੀ ਸੀਗੀ, ਸਹੀ ਨਹੀਂ ਹੋ ਰਹੀ ਸੀਗੀ। ਤਾਂ ਦੱਸਦੇ ਕਿ ਜਦੋਂ ਖਾਨ ਸਾਹਿਬ ਨੂੰ ਪਤਾ ਚੱਲਿਆ ਕਿ ਉਹਨਾਂ ਦੀ ਮਾਤਾ ਨੇ ਦਮ ਤੋੜ ਲਿਆ ਹੈ ਤਾਂ ਉਹ ਕੈਨੇਡਾ ਤੋਂ ਵਾਪਸ ਆਏ। ਉੱਥੋਂ ਦੇ ਸਾਰੇ ਸ਼ੋਅ ਜਿਹੜੇ ਨੇ ਕੈਂਸਲ ਕਰਕੇ ਦਿੱਲੀ ਏਅਰਪੋਰਟ ਤੋਂ ਸਿੱਧਾ ਕਪੂਰਥਲਾ ਪਹੁੰਚੇ, ਕਿਉਂਕਿ ਕਪੂਰਥਲਾ ਦਾ ਉਹਨਾਂ ਦਾ ਜਨਮ ਦੱਸਿਆ ਜਾ ਰਿਹਾ ਹੈ। ਖਾਨ ਸਾਹਿਬ ਸ਼ੁਰੂ ਤੋਂ ਕਪੂਰਥਲਾ ਦੇ ਰਹਿਣ ਵਾਲੇ ਨੇ ਤਾਂ ਕੈਨੇਡਾ ਦੇ ਵਿੱਚ ਸ਼ੋਅ ਲਗਾਉਣ ਲਈ ਗਏ ਹੋਏ ਸੀਗੇ, ਤਾਂ ਉਸ ਦੌਰਾਨ ਉਹਨਾਂ ਨੇ ਸਾਰੇ ਸ਼ੋਅ ਕੈਂਸਲ ਕਰਕੇ ਵਾਪਿਸ ਜਿਹੜਾ ਨੇ ਕਪੂਰਥਲਾ ਪਹੁੰਚੇ।